ਪਿੰਡਾਂ ਦੇ ਵਿੱਚ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਬੁਲਾਉਣਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪਿੰਡਾਂ ਦਾ ਸਵੇਰੇ ਤੋਂ ਜਾਇਜ਼ਾ ਲੈ ਰਹੇ ਹਾਂ। ਬੱਬਲੂ ਖੌਰਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਪਿੰਡਾਂ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਅਕਾਲੀ ਦਲ ਦੇ, ਉਹ ਹੁੰਮ ਹੁਮਾ ਕੇ ਮਤਲਬ ਕਿ ਪੂਰੇ ਜ਼ੋਰ ਸ਼ੋਰ ਨਾਲ ਘਰੋਂ ਘਰੀ ਵੋਟਾਂ ਕੱਢ ਰਹੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਇੰਨੀ ਗਰਮੀ ਦੇ ਵਿੱਚ ਇੰਨੀ ਮਿਹਨਤ ਦੇ ਨਾਲ ਘਰੋਂ ਘਰੀ ਵੋਟ ਉਹ ਨਿਪਟਾ ਰਹੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਸਾਥ ਦੇਖ ਕੇ ਸਾਡੇ ਮਨ ਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਜੀ ਕਿ ਮਤਲਬ ਕਿ NK Sharma ji ਦੀ ਲੋਕ ਪੂਰੀ ਦਿਲੋਂ ਵੋਟਾਂ ਨਿਭਾ ਰਹੇ ਨੇ ਜੀ ਘਰੋਂ ਘਰੋਂ ਕੱਢ ਕੇ।
ਕਿਸ ਤਰ੍ਹਾਂ ਦਾ ਚੱਲ ਰਹੀ ਹੈ ਕੰਪੇਨ ਤੁਹਾਡੀ ਹਲਕਾ ਦੀ?
ਬਹੁਤ ਵਧੀਆ ਚੱਲ ਰਹੀ ਆ। ਸਾਰੇ ਹੀ ਜਿੰਨੇ ਵਰਕਰ ਨੇ, ਸਰਪੰਚ ਸਾਹਿਬ ਨੇ, ਸਾਰੇ ਹੀ ਲੱਗੇ ਹੋਏ ਨੇ ਸਵੇਰੇ ਦੇ। ਕੱਲੀ ਕੱਲੀ ਵੋਟ ਘਰਾਂ ਚੋਂ ਲਿਆ ਕੇ, ਜੋ ਕਿ ਬਾਹਰ ਵੀ ਆ, ਸਾਰੇ ਪਵਾ ਰਹੇ ਨੇ। ਬਹੁਤ ਵਧੀਆ ਮਾਹੌਲ ਆ।
ਕਿੰਨੀ ਕੁ ਭੁਗਤ ਗਈ ਹੁਣ ਤੱਕ?
325 ਵੋਟਾਂ ਭੁਗਤ ਗਈਆਂ ਹੁਣ ਤੱਕ।
ਦੇਖੋ ਜੀ, ਅੱਜ VOTING ਹੋ ਰਹੀ ਹੈ। ਮੈਂ ਤਾਂ ਸਾਰੇ ਵੋਟਰਾਂ ਨੂੰ ਇਹੀ ਅੱਜ ਅਪੀਲ ਕਰੂੰਗਾ, ਠੀਕ ਹੈ ਅੱਜ ਗਰਮੀ ਬਹੁਤ ਜ਼ਿਆਦਾ, ਪਰ ਹਰ ਇੱਕ ਨੂੰ ਜਿਹੜਾ ਵੋਟ ਦਾ ਜਿਹੜਾ ਪਾਉਣ ਦਾ ਮਤਲਬ ਪਾਉਣੀ ਚਾਹੀਦੀ ਹੈ, ਕਿਉਂਕਿ ਲੋਕਤੰਤਰ 'ਚ, ਡੈਮੋਕ੍ਰੇਸੀ 'ਚ ਸਭ ਤੋਂ ਵੱਡਾ ਜਿਹੜਾ ਲੋਕਾਂ ਦਾ ਰਾਈਟ ਹੈ, ਲੋਕਾਂ ਨੇ ਸਰਕਾਰ ਬਣਾਉਣੀ ਹੈ ਤੇ ਬਾਅਦ 'ਚ ਆਪਾਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ। ਸੋ ਮੈਂ ਕਹਿੰਦਾ ਜੇ ਅਸੀਂ ਵੋਟ ਪਾਵਾਂਗੇ ਫਿਰ ਮੈਂ ਸਮਝਦਾ ਦੋਸ਼ੀ ਅਸੀਂ ਘੱਟ ਹੋਵਾਂਗੇ, ਜਵਾਬਦੇਹ ਔਰ ਪੁੱਛਣ ਲਈ ਜ਼ਿਆਦਾ ਕੰਮ ਕਰਾਂਗੇ।
ਗਰਮੀ ਦਾ ਜਿੱਥੇ ਇੰਨਾ ਪ੍ਰਕੋਪ ਹੈ, ਗਰਮੀ ਮੇਰੇ ਖਿਆਲ ਦੇ ਵਿੱਚ 40-45 ਡਿਗਰੀ ਦਾ ਟੈਂਪਰੇਚਰ ਹੈ, ਪਰ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ, ਲੋਕ ਵੋਟ ਪਾਉਣ ਲਈ ਨਿਕਲ ਰਹੇ ਨੇ। ਥੋੜ੍ਹਾ ਜਿਹਾ ਸਲੋ ਹੋ ਜਾਂਦਾ ਹੈ, ਫੇਰ ਤੇਜ਼ ਹੋ ਜਾਂਦਾ ਆ। ਲੋਕ ਪਤਾ ਵੀ ਕਰ ਰਹੇ ਨੇ ਕਿ ਮਤਲਬ ਭੀੜ ਹੈਗੀ ਹੈ ਕਿ ਬੂਥਾਂ 'ਤੇ ਨਹੀਂ। ਫਿਰ ਜਦੋਂ ਪਤਾ ਲੱਗਦਾ ਵੀ ਨਹੀਂ ਹੈ, ਲੋਕ ਵੋਟ ਪਾਉਣ ਆ ਰਹੇ ਨੇ। ਅਤੇ ਸਾਡੇ ਅਕਾਲੀ ਦਲ ਦੇ ਬੂਥਾਂ 'ਤੇ ਠੀਕ ਹੈ, ਕੰਮ ਵਧੀਆ ਚੱਲ ਰਿਹਾ, ਲੋਕ ਆ ਰਹੇ ਨੇ। ਸਾਰੇ ਜਿੰਨੇ ਵੀ MC ਸਾਹਿਬਾਨ ਨੇ, ਜਿੰਨੇ ਵਰਕਰ ਸਾਹਿਬਾਨ ਨੇ, ਸਾਰੇ ਵਧੀਆ ਕੰਮ ਕਰ ਰਹੇ ਨੇ ਅਤੇ ਬਾਕੀ ਆਪਣੇ ਵੱਲੋਂ ਸਾਰੇ ਮਿਹਨਤ ਕਰਨ ਲੱਗੇ ਹੋਏ ਨੇ ਅਤੇ ਜ਼ਰੂਰ NK Sharma ji ਨੂੰ ਜਿੱਤ ਪ੍ਰਾਪਤ ਹੋਊਗੀ।
ਕਿੰਨੇ ਕੁ ਬੂਥਾਂ ਦਾ ਦੌਰਾ ਕਰ ਲਿਆ?
ਮੈਂ ਸਵੇਰ ਦਾ ਨਾਭੇ ਦੇ ਇਹ 8ਵਾਂ 9ਵਾਂ ਬੂਥ ਹੈ ਅਤੇ ਬਾਕੀ ਅੱਗੇ ਬੂਥਾਂ 'ਤੇ ਜਾ ਰਹੇ ਹਾਂ, ਉਹ ਵੀ ਤੁਹਾਨੂੰ ਸਾਰਾ ਜਾਇਜ਼ਾ ਦਿੰਦੇ ਰਵਾਂਗੇ ਜੀ।
ਕਿਸ ਤਰ੍ਹਾਂ ਦੀ VOTING ਹੋ ਰਹੀ ਹੈ?
VOTING ਬਹੁਤ ਵਧੀਆ ਹੋ ਰਹੀ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਗਰਮੀ ਦਾ ਕਹਿਰ ਤਾਂ ਜ਼ਰੂਰ ਹੈ, ਪਰ ਲੋਕ ਵੋਟ ਪਾਉਣ ਨਿਕਲ ਰਹੇ ਨੇ।